ਚੱਲ ਖਲੋ ਜਾ। ਸ਼੍ਰੀ ਕਰਤਾਰ ਸਿੰਘ ਪਹਿਲਵਾਨੀਆਂ ਦੇ ਤੇ ਗਾਹਾਂ ਗੁਰਸੇਵਕ ਸਿੰਘ ਚੀਨੇ ਪਹਿਲਵਾਨ ਤੇ ਚੱਲੀ ਹੈ। ਇਹ ਵੀ ਗੁਰਚਰਨ ਸਿੰਘ ਮੈਂ ਤੇ ਕਹਿੰਦਾ ਮਿੱਟਾ ਰਹਿਣ ਦੀ ਤੁਹਾਡੇ ਪੰਜਾਬ ਦੇ ਉੱਤੇ ਰਸ਼ੀਦਾ ਵੀਰ ਕੁਸ਼ਤੀਆਂ ਕਰਾ ਰਿਹਾ, ਪਰ ਪਤੰਦਰੋਂ ਇੱਧਰ ਨੂੰ ਆਉਂਦੇ ਆ, ਉੱਧਰ ਨੂੰ ਛੱਡ ਗਿਆ ਫਿਰ ਸਾਰੇ ਰੇਸ਼ਮ ਚੰਦੇ।
ਮੀਰੀ ਪੀਰੀ ਦੇ ਮਾਲਕ ਉਹਨਾਂ ਦੇ ਪਵਿੱਤਰ ਚਰਨ ਪਾਉਣ ਦੀ ਖੁਸ਼ੀ ਦੇ ਵਿੱਚ ਚੜ੍ਹਦੀ ਕਲਾ ਦਾ ਜੈਕਾਰਾ ਲਾਉਣੇ ਆ। ਮੈਚ ਦੀ ਸ਼ੁਰੂਆਤ ਵੀ ਹੋ ਚੁੱਕੀ ਹੈ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਪਹਿਲੀ ਰੇਡ ਤੇ Frandipuria.
ਉੱਥੇ ਨਾਲ ਬਾਬਾ ਤਰਸੇਮ ਸਿੰਘ ਦੋਧੀ ਜੀ ਸਤਿਕਾਰ ਸਿੰਘ ਪੁੱਜੇ ਹੋਏ ਹੈ। 25 ਜੂਨ ਦੇ ਖੁੱਲੇ ਸੱਦੇ ਲੈ ਕੇ ਆਏ। 25 ਜੂਨ ਨੂੰ ਕਹਿੰਦੇ
ਸਿੱਧਾ ਕਹਿ ਦਈਏ, ਹਾੜ ਮਹੀਨੇ ਦੀ ਮੱਸਿਆ ਦਾ ਦਿਹਾੜਾ ਹੋਣਾ ਹੈ। ਆਓ Frandipuria, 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 Frandipuria Gopi, Frandipuria Gopi ਦੇ ਸਾਬਾ। ਹਟ ਜਾਓ ਪਿੱਛੇ, ਹਟ ਜਾਓ ਪਿੱਛੇ। ਤੇਰੀ ਇੱਕ ਰੇਡ ਹੀ ਪਵਾਉਣੀ ਹੈ। ਆ ਬੈਠੇ ਆ ਬਾਬਾ ਜੀ, ਬਾਬਾ ਪ੍ਰੇਮ ਸਿੰਘ ਜੀ, ਇਹ ਮਹਾਂਪੁਰਸ਼ਾਂ ਦੇ ਲਖਤੇ ਜਿਗਰ, ਇਹ ਪਿਆਰ ਨਾਲ ਕਿਹਾ
ਭਾਈ ਸਿੰਘ।
ਬੱਲੀ ਸ਼ਹੀਦ ਮੇਲਾ ਨਹੀਂ ਹੁੰਦਾ?
ਹਾਂ, ਆਉਂਦੇ ਰਹੇ ਉੱਥੇ।
ਆਹੋ।
ਚਲੋ ਖੇਡਦੇ ਰਹੇ।
ਆਹੋ। ਸਾਰੇ ਆਉਂਦੇ।
ਕੱਲ ਨੂੰ ਆਇਓ ਤੇ ਸਿੱਧਵੀਂ ਬੜਾ ਵਧੀਆ ਮੈਚ ਹੋਣਾ।
ਹਾਂ, ਚੰਗਾ।
ਜ਼ਿਆਦਾ ਵਧੀਆ ਹੋਊਗਾ। ਕਰਨੀ ਕੱਖ ਨਹੀਂ।
ਸਹੀ ਗੱਲ ਹੈ।
ਸਾਲੇ ਇਹਨਾਂ ਦੀ ਤੇ ਉਮਰ ਇਹੋ ਜਿਹੀ ਆ, ਭੈਣ ਚੋ ਛੱਟੇ ਉੱਡਦੇ ਹੋਣ ਜਦੋਂ ਮਾਰਨ ਇੱਕ ਦੂਜੇ ਦੇ ਮੁੱਕੀਆਂ, ਹੈਨਾ? ਸਾਲੇ ਪੈਰ ਗਿੱਟੇ ਜੇ ਫੜ ਕੇ ਤੇ ਉੱਥੇ ਬੰਦਾ ਭਜਾ ਦਿੰਦੇ।
ਪਹਿਲਾਂ ਤੇ ਕੁੜੀ ਵਾਲਾ ਢੇਰੀ ਵਾਲਾ ਮੈਚ ਹੁੰਦਾ ਸੀ, ਨਹੀਂ ਕੁੜੀ ਐਂ ਲੱਗਦਾ ਹੁੰਦਾ ਸੀ ਵੀ ਗੁਰੂਆ ਛਿੱਤਰ ਆ, ਉਹ ਰਤੋ ਕੇ ਮੈਚ ਵੇਖਣ ਗਏ ਸੀ, ਤੂੰ ਨਹੀਂ ਛੰਦਾ ਆ। ਭੁਆਣ ਵੀ ਖੇਡਿਆ ਸੀ ਤੇ ਸੈਦੋ ਦੇ ਕੱਦੀ ਭੁਆਣ ਐ ਕੋਈ ਜਿਹਦੇ ਧੌਣੇ ਹੱਥ ਰੱਖਦੇ ਐ ਮਿੱਟੀ ਚੁੱਕਦੇ ਐ ਰੱਖ, ਮੈਂ ਭੈਣ ਦੀ ਭੁੱਲ ਗਏ। ਤੇ ਕਿੰਨਾ ਕਿੰਨਾ ਚਿਰ ਗੁਰੂਆ ਐ ਮਿੱਟੀ ਰੱਖਦਾ ਇੱਕ ਦੂਜੇ ਨੂੰ ਦੇ ਤੇਰੇ ਦੀ ਚਪੇੜੋ ਜੋੜੀ। ਭੁਆਣ ਵੀ ਬੜਾ, ਸੈਦੋ ਹੋਣੀ ਬੜੇ ਫਿੱਟ ਹੁੰਦੇ ਉਦੋਂ। ਹੁਣ ਤੇ ਫਰਕ ਵਾਹਵਾ ਪੈ ਗਿਆ।
ਨਹੀਂ, ਇਹ ਤੇ ਮੈਂ ਕਹਿੰਦਾ ਹੁਣ ਬੰਦਾ ਬੰਦਾ ਮਰ ਜਾਣਾ ਕੋਈ ਰੇਡਰ।
ਹਾਂ, ਸਹੀ ਗੱਲ।
ਰੇਡਰ ਤਕੜੇ ਜਿਹੜੇ ਝੱਲ ਜਾਂਦੇ ਮੁੱਕੀਆਂ ਮੱਕੀਆਂ। ਹੁਣ ਕਿਹੜਾ ਰੇਡਰ ਮੈਨੂੰ ਦੱਸ।
ਹਾਂ, ਹੁਣ ਤੇ ਇੱਕ ਇਹ ਬੜਾ ਸਿਆਪਾ ਜਿਹੜਾ ਮਾੜੀ ਜਿਹੀ ਉਦੋਂ ਲੱਗ ਜਾਂਦੀ ਨਾ।
ਉਦੋਂ ਭਲਾ ਕੀ ਹੁੰਦਾ ਸੀ, ਮੈਚ ਤੋਂ ਬਾਅਦ ਚ ਬਾਹੀਂ ਹਰ ਕਿਸੇ ਨੇ ਘੁਲਣਾ।
ਘੁਲਣਾ।
ਮੈਚ ਤੋਂ ਬਾਅਦ ਚ।
ਬਾਅਦ ਚ, ਹਾਂਜੀ।
ਪੱਕਾ ਘੁਲਣਾ ਹੀ ਘੁਲਣਾ ਵਾ। ਤੇ ਕੱਦੀ ਮੈਚ ਤੋਂ ਬਾਅਦ ਚ ਪਤਾ ਕਿੰਨੀਆਂ ਬੈਠਕਾਂ ਮਾਰ ਜਾਂਦਾ ਸੀ? 700-700 ਬੈਠਕ ਮਾਰ ਜਾਂਦਾ ਹੁੰਦਾ ਖਲੋਤਾ ਖਲੋਤਾ ਹੀ। ਏਦਾਂ ਨੇ। ਉਹਦਾ ਲੋਰ ਹੀ ਇਹ ਨਹੀਂ ਪਤਾ ਪੈਗ ਲਾ ਕੇ ਬੈਠਕਾਂ ਮਾਰੀ ਜਾਵੇ।
ਮਾਰੀ ਜਾਵੇ, ਸਹੀ ਗੱਲ ਹੈ।
ਏਦਾਂ ਦਾ ਹਿਸਾਬ ਹੀ ਉਹਦਾ, ਮਿਹਨਤ ਲਾਉਣੀ ਨੇ ਏਦਾਂ, ਉਹਨੇ ਕਹਿਣਾ ਮੀਟ ਬਣਾ ਲਓ ਅਖਾੜੇ, ਮੀਟ ਬਣਾਉਣ ਲੱਗ ਪੈਣਾ ਤੇ ਉਹ ਪੈਗ ਲਾ ਕੇ ਤੇ ਉਹਨੇ ਮਿਹਨਤ ਲਾਉਣ ਲੱਗ ਪੈਣੀ।
ਇੰਨਾ ਮਿਹਨਤੀ ਬੰਦਾ ਉਹ।
ਜ਼ੋਰ ਵੀ ਕਿੰਨਾ ਢੇਰੀ ਵਾਲੇ ਮੈਚ ਦੇ ਬੰਦੇ।
ਯਾਰ ਕੱਦੀ ਵਰਗਾ ਰੇਡਰ ਉਹਨੇ ਜੇ ਮਨ ਉਹ ਇਹ ਨਹੀਂ ਗੱਲ ਉਹ ਭੱਜਦਾ ਨਹੀਂ।
ਭੱਜਦਾ ਨਹੀਂ, ਹਾਂਜੀ, ਹਾਂਜੀ।
ਭੱਜਦਾ ਵੀ ਫੁੱਲ ਸੀ। ਤੇ ਕਹਿੰਦਾ ਮੈਨੂੰ ਬਾਹੀਂ ਆਉਣਾ ਸੌਖਾ।
ਸੌਖਾ, ਹਾਂਜੀ।
ਇੱਕ ਨਾ ਪਤਾ ਨਹੀਂ ਤਾਬਾ ਜਿੱਤ ਗਿਆ, ਪਤਾ ਨਹੀਂ ਮਲਕੀਤ ਹੋਣੀਂ ਜਿੱਤ ਗਏ, ਤੂੰ ਭੱਜਿਆ ਨਹੀਂ ਜਾਂਦਾ, ਤੂੰ ਭੱਜ ਕੇ ਵੇਖ। ਮੈਂ ਨਾ ਵੀ ਥੋੜ੍ਹਾ ਬਹੁਤਾ ਫਰਕ ਰਿਹਾ, ਇਹ ਜਦੋਂ ਭੱਜਾ ਸਪ੍ਰਿੰਟ ਲਾਈ ਇਹਨੇ।
ਪੁੱਛ ਲਈਏ ਪੱਕੀ ਗੱਲ ਭਲਾ, ਵੇਖੀਏ ਪੱਕੀ ਕੱਚੀ ਭਲਾ।
ਹਾਂਜੀ।
ਉਹਦੇ ਅਗਾੜੀ ਨਹੀਂ ਬਣਾਉਂਦੇ।
ਉਹਦੇ ਅਗਾੜੀ ਨਹੀਂ ਬਣਾਉਂਦੇ, ਇਹ ਗੱਲ ਤੁਹਾਡੀ ਸਹੀ ਹੈ।
ਤੈਨੂੰ ਮੈਂ ਦੱਸਾਂ, ਜਿਹਨੂੰ ਪਤਾ ਨਾ ਮੋਰਾਂ ਛੱਡਣੀ ਛੱਡਣੀ ਆ, ਉਹਨੂੰ ਨਹੀਂ ਕਹਿੰਦੇ, ਉਹਨੂੰ ਫਿਰ ਪਾਸੇ ਜਾ ਕੇ ਬਾਹੋਂ ਫੜ ਲੈਂਦੇ ਆ। ਯਾਰ ਗੁਰੂ ਮੇਰੇ ਤੋਂ ਕੀ ਲੈਣਾ, ਇਹ ਛੱਡ, ਏਦਾਂ ਏਦਾਂ, ਆਹ ਚੀਜ਼।
ਆਹ ਚੀਜ਼ ਹੋਈ।
ਟਾਵਰ ਨੂੰ ਮੈਂ ਫਰੇਮ 'ਚ, ਮੈਂ ਜਦੋਂ ਆਇਆ, ਮੈਂ ਕਿਹਾ ਵੀ ਇਹ ਜ਼ੂਮ ਹੋ ਗਿਆ ਕੰਮ। ਐ ਕੀਤਾ ਤੇ ਉਹ ਬਾਹਲਾ ਸਲੋ, ਆਪ ਦਿਲੋਂ ਤੇ ਤੇਜ਼ ਹੀ ਹੋਊਗਾ।
ਆਪ ਦਿਲੋਂ ਤੇ
ਪਰ ਮੇਰੇ ਨਾਲ ਸਲੋ ਤੇ ਕਰਕੇ ਐਂ ਥੱਲੇ ਤੇ
ਕਿੱਡੀ ਬਾਂਹ ਇਹਦੀ।
ਹੈਂ? ਉਹ ਮੈਂ ਸਲੋ ਮੋਸ਼ਨ ਹੁੰਦਾ ਵਾ। ਇਹ ਗਿਆ ਹੀ ਗਿਆ ਸਲੋ ਮੋਸ਼ਨ 'ਚ ਤੇ ਉਹ ਐਂ ਫੜ ਕੇ ਤੇ ਥੱਲੇ ਢਾਹ ਲਿਆ। ਜਿੱਡੀ ਉਹਨੇ ਬਾਂਹ ਕੀਤੀ ਨਾ, ਏਕਮ ਦੀ ਓਡੀ ਬਾਂਹ ਚਾਹੀਦੀ ਆ।
ਹਾਂ।
ਟਾਵਰ ਜਿੱਡੀ ਬਾਂਹ ਕਰ ਉਹਨੇ। ਆਹੋ। ਨਹੀਂ, ਕੈਨੇਡਾ ਜਾਣਾ, ਕੱਚਾ ਨਾ ਜਾਵੇ ਭਾਊ।
ਨਹੀਂ, ਕੈਨੇਡਾ ਵਾਲਾ ਹਿਸਾਬ ਆ।
ਮੈਂ ਇਹਦੇ ਨਾਲ ਗੱਲ ਕਰਦੀ, ਮੈਂ ਗੁਰੂ, ਸਾਡੀ ਕਮਾਈ ਨੂੰ ਕਿਤੇ ਤੁਸੀਂ ਲੱਖ, ਸਾਡੇ ਲੱਖ ਰੁਪਏ ਨੂੰ ਕਿਤੇ 10,000 ਨੂੰ ਤੇ ਨਹੀਂ ਸਮਝਦੇ ਵੀ ਲੱਖ ਨੂੰ ਲੱਖ ਹੀ ਸਮਝਦੇ ਜੇ। ਇਹ ਏਦਾਂ ਚੱਲਦਾ ਹੀ ਕੰਮ। ਬੜਾ ਧੱਕਾ।
ਘੋੜਿਆਂ ਰੇਟ ਬਹੁਤਾ ਜ਼ਿਆਦਾ ਰੇਟ ਹੈ ਘੋੜਿਆਂ ਦਾ।
ਰੇਟ ਜ਼ਿਆਦਾ। ਬਲੱਡ ਲਾਈਨ ਦਾ ਬੜਾ।
ਬਲੱਡ ਲਾਈਨ ਦਾ, ਹਾਂਜੀ।
ਮੈਂ ਜਾਨਵਰਾਂ 'ਚ ਬਲੱਡ ਲਾਈਨ ਲੱਭੀ ਜਾਓ, ਬੰਦਿਆਂ ਦੀ ਬਲੱਡ ਲਾਈਨ ਉੜਦੀ ਜਾਂਦੀ ਹੈ।
ਰੱਖੇ ਤੁਸੀਂ?
ਲਈਆਂ ਦੋ ਘੋੜੀਆਂ ਲਈਆਂ।
ਅੱਛਾ, ਅੱਛਾ।
ਅੱਗੇ ਭੱਲ ਭਾਈ ਨਾ।
ਕਰੋੜਾਂ ਦੇ ਹਿਸਾਬ ਨਾਲ, ਲੱਖ ਦੀ ਤਾਂ ਕੋਈ ਗੱਲ ਨਹੀਂ ਕਰਦਾ।
ਨਹੀਂ, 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 ਨਹੀਂ।
ਕਰੋੜ ਦੀ ਗੱਲ ਕਰਦਾ ਵੀ ਫਲਾਨਾ ਇੰਨੇ ਕਰੋੜ ਦੇ, ਇੰਨੇ ਕਰੋੜ।
ਕਈ ਬੰਦੇ ਇਹੋ ਜਿਹੇ ਆ, ਜਿਸ ਤਰ੍ਹਾਂ ਹੁਣ ਬਲੱਡ ਲਾਈਨ ਦੀ ਗੱਲ ਹੁੰਦੀ ਨਾ, ਹਾਂਜੀ। ਢਿੱਡ 'ਚ ਹੀ ਮੁੱਲ ਲੱਗ ਜਾਂਦਾ ਬੱਚੇ ਦਾ।
ਢਿੱਡ 'ਚ ਮੁੱਲ।
ਢਿੱਡ 'ਚ ਵੀ ਜੋ ਦੇ ਦੇ ਤੂੰ ਇੰਨੇ ਪੈਸੇ ਚੁੱਕ, ਢਿੱਡ 'ਚ ਹੀ।
ਮੈਂ ਭਰਾਵਾ ਉਹ
ਆਹ ਲੈ ਫੜ 25-30 ਲੱਖ ਰੁਪਈਆ।
ਤੇ ਮੈਂ
ਢਿੱਡ 'ਚ ਜੋ ਆ ਗਿਆ।
ਮੈਂ ਸੁਰ ਸਿੰਘ
ਇਹ ਸਾਊਥ ਦੇ ਆ ਨਾ ਜਿਹੜੇ, ਉਹਨਾਂ ਤੋਂ ਪੈਸਾ ਆਉਂਦਾ।
ਹਾਂਜੀ। ਆਹੋ ਨਾ।
ਸਾਊਥ ਤੋਂ ਜ਼ਿਆਦਾ ਪੈਸਾ ਉਹਨਾਂ ਦਾ। ਤੇ ਇਹ ਮਾਲਵੜ ਨਸਲ ਵੀ ਹੈਗੀ ਆ ਇੱਧਰ ਦੀ, ਰਾਜਸਥਾਨ ਦੀ।
ਰਾਜਸਥਾਨ ਦੀ।
ਰਾਜਸਥਾਨ ਦੀ ਮਾਲਵੜ ਨਸਲ ਹੈ ਤੇ ਉਹਦੇ ਕਰਕੇ ਚੱਕਰ ਏਦਾਂ ਪੈ ਗਿਆ ਸੀ, ਸਾਊਥ ਦੇ ਬੰਦੇ ਸਾਲੇ ਸਾਮੀਆਂ ਤਕੜੀਆਂ, ਬਿਜ਼ਨਸਮੈਨ ਬੰਦੇ ਆ।
ਬਿਜ਼ਨਸਮੈਨ ਬੰਦੇ।
ਉਹਨਾਂ ਨੂੰ ਕਰੋੜ 2 ਕਰੋੜ ਤੇ ਕਹਿੰਦਾ ਕੱਖ ਨਹੀਂ।
ਹਾਂ।
ਤੇ ਆਪਣੇ ਵਰਗੇ ਦੀਆਂ ਚੀਕਾਂ ਵੱਜ ਜਾਂਦੀਆਂ।
ਚੀਕਾਂ ਵੱਜ।
ਆਪਣੇ ਤੇ ਲੱਖ ਲੱਖ 1.5 ਲੱਖ ਤੇ ਬਾਈਟਲ ਜਾਂਦਾ।
ਸਹੀ ਗੱਲ ਹੈ।
ਉਹਨਾਂ ਦਾ ਤੇ ਨਹੀਂ, ਧੱਕਾ ਯਾਰ, ਧੱਕਾ। ਅੱਗੇ ਨਾ ਮੈਂ 2010 ਚ ਲਿਆਇਆ ਵਛੇਰੀ ਲੱਖ ਰੁਪਏ ਦੀ।
ਤੇ ਲੱਖ ਰੁਪਈਆ ਉਦੋਂ ਮਾਇਨੇ ਰਖਾਉਂਦਾ ਹੁੰਦਾ ਸੀ।
ਹਾਂ।
ਕਿ ਲੱਖ ਰੁਪਏ ਦੀ ਘੋੜੀ ਲਿਆਂਦੀ ਤੇ ਹੁਣ ਸਟੈਲੀਅਨ ਘੋੜਾ ਕੋਈ ਵੀ ਆਉਂਦਾ ਹੁੰਦਾ ਸੀ ਨਾ, ਅੱਜ ਤੋਂ 7-8 ਸਾਲ ਪਹਿਲੋਂ, ਕਹਿਣਾ ਫਲਾਨੇ ਬੰਦੇ ਨੇ 5 ਲੱਖ ਦਾ ਘੋੜਾ ਲਿਆਂਦਾ।
ਲੱਖ ਰੁਪਏ ਦੀ ਘੋੜੀ ਲਿਆਂਦੀ ਆ, ਸਹੀ ਗੱਲ ਹੈ। ਪਹਿਲੋਂ, ਹਾਂਜੀ। ਪੰਜ, ਹਾਂ।
ਤੇ ਅੱਜ ਕੱਲ੍ਹ ਪੰਜ ਤੇ ਗੱਲ ਹੀ ਨਹੀਂ।
ਪੰਜ ਤੇ ਕੋਈ ਗੱਲ ਹੀ ਨਹੀਂ ਕਿਤੇ, ਸਹੀ ਗੱਲ ਤੁਹਾਡੀ।
ਨਾ, 5 ਲੱਖ ਨਹੀਂ ਗੱਲ।
ਸਿੱਧਾ ਹੀ 50 50 ਕਰੋੜ।
ਹੁਣ ਕਾਲੇ ਕਾਂਟੇ ਦੀ ਬੱਚੀ ਹੋਵੇ, ਦਿਲਬਾਗ ਦੀ ਬੱਚੀ ਹੋਵੇ, ਇਹਦੀ ਲਾਲ ਰਤਨ ਦੀ ਬੱਚੀ ਹੋਵੇ, ਸਭ ਤੋਂ ਹੁਣ ਚੱਲਣ ਡਿਆ ਦਿਲਬਾਗ ਤੇ ਕਾਲਾ ਕਾਂਟਾ। ਕਾਲੇ ਕਾਂਟੇ ਦੀ ਬੱਚੀ ਅੱਜ ਦੀ ਡੇਟ ਦੇ ਵਿੱਚ 30 ਲੱਖ ਤੋਂ ਘੱਟ ਨਹੀਂ ਮਿਲਦੀ। 25 ਲੱਖ ਤੋਂ, 25 ਲੱਖ, 25 ਲੱਖ ਮਿਲਦੀ ਨਹੀਂ।
25 ਲੱਖ।
ਜੇ ਉਹਦੇ ਚ ਬਰੀਕੀਆਂ ਜ਼ਿਆਦੀਆਂ ਆ ਗਈਆਂ, ਪਟਾ ਪੁਟਾ ਵਧੀਆ ਆ ਗਿਆ, ਤੇ ਉਹਦਾ ਮੁੱਲ ਨਹੀਂ।
ਫੇਰ ਮੁੱਲ ਨਹੀਂ ਹੁੰਦਾ।
ਸਾਲਾ ਪੁਸ਼ਕਰ, ਜਦੋਂ ਪੁਸ਼ਕਰ ਲੱਗਦਾ ਨਾ ਮੇਲਾ, ਪੁਸ਼ਕਰ ਆਉਂਦੇ ਸਾਊਥ ਦੇ, ਉਹ ਸਾਲੇ ਬੰਦੇ ਭਲਾ ਕੀ ਕਰਦੇ ਹੋਣਗੇ, ਉੱਥੋਂ ਘੋੜੀਆਂ ਲੈ ਲੈ ਕੇ ਤੇ ਉੱਥੇ ਵੇਚੀ ਜਾਂਦੇ, ਉੱਥੇ ਹੀ ਵੇਚੀ ਜਾਂਦੇ।
ਉੱਥੇ ਵੇਚੀ ਜਾਂਦੇ, ਠੀਕ।
ਜਿਨ੍ਹਾਂ ਨੂੰ ਭੇਤ ਨਹੀਂ।
ਜਿਨ੍ਹਾਂ ਨੂੰ ਭੇਤ ਨਹੀਂ, ਹਾਂ, ਉਹ ਉੱਥੋਂ ਲੈ ਕੇ ਤੇ ਉੱਥੇ, ਇੱਧਰੋਂ ਲੈ ਕੇ ਦੂਜੇ ਬੰਨੇ।
ਇਹ ਮੁੰਡਾ ਜਿਹਾ ਹੁੰਦਾ ਸੀ, ਮੇਰੇ ਵੇਂਹਦਿਆਂ ਵੇਂਹਦਿਆਂ ਨਾ ਐਡਾ ਤਗੜਾ ਜੁਗਾੜ ਸੈੱਟ ਕਰ ਗਿਆ ਨਾ ਘੋੜੀਆਂ ਦਾ, ਬਾਹਲਾ ਜ਼ਿਆਦਾ ਵੱਡਾ। ਤੇ ਘੋੜੀਆਂ ਤੇ ਤਿੰਨਾਂ ਕੁ ਘੋੜੀਆਂ ਤੋਂ ਸ਼ੁਰੂ ਕੀਤਾ ਸੀ ਉਹਨੇ, ਤੇ ਇਹ 10-15 ਲੱਖ ਦੇ ਬਜਟ 'ਚ ਤੇ ਅੱਜ ਕਰੋੜਾਂ ਦੀ ਕਰੋੜਾਂ ਦੀ ਕਮਾਈ।
ਮਾਲਵੇ ਵਾਲੇ ਹਨਾ, ਮਾਲਵੇ ਵਾਲੇ। ਕਰੋੜਾਂ ਦੀ ਕਮਾਈ। ਮਾਲਵੇ ਜਾਣਾ ਚਾਹੀਦਾ।
ਪਤਾ ਕੀ ਚੱਕਰ ਹੁੰਦਾ ਵੀ ਇਹ ਕਿੱਦਾਂ ਘਰਾਣੇ ਵੱਡੇ ਹੋਣ ਡਏ ਆ। ਹੁਣ ਜਿਨ੍ਹਾਂ ਤੋਂ ਸਟੇਲੀਅਨ ਆ, ਮੰਨ ਕੇ ਚੱਲ ਕਿ ਇਹ ਤੋਂ ਘੋੜਾ ਆ ਗਿਆ।
ਹਾਂਜੀ।
ਉਹਨੇ ਡੈਰੀ ਲਾਈ ਆ, ਮੇਰੇ ਤੋਂ ਆਹ ਘੋੜੀ ਭਰ ਕੇ ਗਈ, ਆਹ ਭਰ ਕੇ ਗਈ।
ਭਰ ਕੇ ਗਈ।
ਉਹਨਾਂ ਫੋਨ ਲਾ ਦੇਣਾ, ਵਛੇਰੀ ਦੇ ਦਿਓ। ਵਛੇਰੀ ਦੇ ਦਿਓ ਜਿਹੜੀ ਸਾਡੇ ਘੋੜੇ ਤੇ ਭਰ ਕੇ ਗਈ ਹੈ।
ਠੀਕ।
ਉਹ ਆਮ ਬੰਦਾ ਜਿਹਨੂੰ ਹੋਣਾ, ਉਹਨੇ ਥੋੜ੍ਹੇ ਬਹੁਤੇ ਕਰਕੇ ਦੇ ਦੇਣੀ ਆ।
ਆਹੋ, ਉਹਨੇ ਥੋੜ੍ਹੇ
ਤੇ ਜਿਹਦੇ ਚੱਲ ਗਈ ਫਾਰਮ ਤੇ, ਉਹ ਤੇ ਸਾਲਾ ਸੱਪ ਆ ਅੱਗੇ।
ਹਾਂ।
ਉਹਦੇ ਫਾਰਮ ਤੇ ਚੱਲ ਕਰ।
ਹਾਂ, ਉਹ ਤੇ
ਪਿੱਛੋਂ ਜੇ ਉਹਨੇ 7-8 ਦੀ ਵੀ ਲਈ ਆ, ਹਾਂ। ਸਾਲੀ ਉਹ ਅਵੇ ਨਾ ਇਹਦੇ ਉੱਤੇ ਪਾ ਦੇਣਾ ਆਪਾਂ, ਟੀਨ ਸਾਰੇ ਉੱਤੇ ਪਾ ਦੇਣਾ। ਉਹ ਉੱਥੋਂ ਕਰਕੇ ਨਾ ਸਾਰਾ ਲੱਖ ਕੁ ਰੁਪਈਆ ਲੱਗਣਾ ਵਾ। ਚਲੋ ਏਦਾਂ ਭੈਣ ਭਰਾਵਾਂ ਦਾ ਕਰਕੇ ਸਾਥ ਦਿੱਤਾ ਤੇ ਆਪਾਂ ਪਵਾ ਦੇਣਾ ਇਹਦੇ ਤੇ। ਇਹ ਆਪਣਾ ਕੰਪਲੀਟ ਹੋਏ ਨਾ, ਇੱਕ ਆਪਾਂ ਆਹ ਬਣਾ ਦੇਣਾ ਵਧੀਆ, ਅੰਦਰ ਏਸੀ ਊਸੀ ਲਾ ਦਾਂਗੇ ਇੱਧਰ, ਨਾਲੇ ਇਹ ਠੰਡਾ ਰਹੂਗਾ। ਇੱਕ ਦੋ ਜਿਹੜੇ ਆਪਣੇ ਜ਼ਿਆਦੇ ਖਾਸ ਹੋਣਗੇ, ਜਿੱਦਾਂ ਇਹ ਆ, ਤੁਸੀਂ ਵੀ ਛੱਡ ਦਿਓ, ਉੱਥੇ ਆਪਾਂ ਕਰ ਲਾਂਗੇ ਸੈਟਿੰਗ। ਇਹ ਹੋਇਆ ਇੱਕ ਅੱਧਾ ਉਰਾ ਆਪਣੀ ਕਿਚਨ ਬਣਾ ਦੇਣੀ ਇੱਧਰ ਆਪਾਂ ਵਧੀਆ। ਤੇ ਇੱਕ ਅੱਧਾ ਜਵਾਕ ਵੀ ਖਾਸ ਜਿਹੜਾ ਜ਼ਿਆਦਾ ਹੋਊਗਾ ਹਨਾ, ਵੀ ਜਿਹਦਾ ਮਾਂ ਬਾਪ ਜ਼ਿਆਦਾ ਸਾਥ ਦਿੰਦਾ, ਉਹ ਆਪਾਂ ਰੱਖ ਲਾਂਗੇ। ਕਿਉਂਕਿ ਤੁਹਾਨੂੰ ਪਤਾ ਜ਼ਮਾਨਾ ਨਹੀਂ ਹੈਗਾ ਰੱਖਣ ਦਾ, ਹਨਾ, ਕੋਈ ਵੀ ਚੀਜ਼ ਆ, ਕਿਉਂਕਿ ਸਾਰਿਆਂ ਦਾ ਇੱਕ ਇੱਕ ਬੱਚਾ।
ਬਿਲਕੁਲ ਸਹੀ ਹੈ।
ਤੇ ਜ਼ਿੰਮੇਵਾਰੀ ਨਹੀਂ ਚੁੱਕੀ ਜਾਂਦੀ ਹੁਣ, ਕਿਉਂਕਿ ਆਪਣਿਆਂ ਦੀ ਨਹੀਂ ਚੁੱਕੀ ਜਾਂਦੀ ਤੇ ਅਜੇ ਇਹ ਬੱਚਾ, ਹਾਂਜੀ, ਹਨਾ। ਹਾਂ, ਤੁਹਾਨੂੰ ਪਤਾ ਸੌ ਗੱਲਬਾਤ ਹੋ ਜਾਂਦੀ ਹੈ।
ਹਾਂ, ਕੁਛ ਵੀ ਆ।
ਹਨਾ। ਹਾਂ।
ਬਾਕੀ ਚਲੋ ਮੈਂ ਜਿੰਨੀ ਜੋਗਾ, ਇੱਥੇ ਮੁੰਡੇ ਆ ਰਗੜਾ ਰੁਗੜਾ ਲਾਉਂਦੇ ਰਹਿੰਦੇ ਆ, ਕਿਲੋ ਗਿਰੀਆਂ ਲੱਗ ਜਾਂਦੀਆਂ ਰੋਜ਼ ਦੀਆਂ। ਤੇ ਹਾਂ, ਨਹੀਂ ਨਹੀਂ, ਉਹ ਨਹੀਂ ਕੋਈ ਚੱਕਰ। ਬਾਬੇ ਦੀ ਮਿਹਰ ਆ, ਇੱਥੇ ਆਪਾਂ ਨੂੰ ਗਿਰੀਆਂ ਦੀ ਲੋੜ ਆ, ਉਹ ਇੱਥੇ ਇਹਨਾਂ ਨੇ ਪੀਣੀਆਂ ਵਾ, ਗਿਰੀਆਂ ਲੈ ਲਿਓ, ਇੱਥੇ ਦੇ ਦਿਓ ਬਸ, ਹਨਾ। ਉਹ ਇੱਕ ਦਿਨ ਮੈਨੂੰ ਕਹਿੰਦੇ ਸੀ ਕਿ ਆਹ ਪੈਸੇ ਲੈ ਲਓ, ਵੀ ਲੈ, ਮੈਂ ਪੈਸਿਆਂ ਦਾ ਨਹੀਂ, ਪੈਸੇ ਫਿਰ ਤੁਹਾਨੂੰ ਪਤਾ ਪੈਸਿਆਂ ਦਾ ਹੋਰ ਸਿਸਟਮ ਹੁੰਦਾ ਨਾ। ਹਾਂ, ਵੀ ਭਲਾ ਕੀ ਚੱਕਰ ਹੁੰਦਾ, ਜਿਹੜੀ ਚੀਜ਼ ਆਪਣੀ ਇੱਕ ਹਿਸਾਬ ਦਾ ਲੰਗਰ ਆ, ਜਿਹੜੀ ਲੰਗਰ 'ਚ ਪੈ ਜਾਣੀ ਆ ਨਾ, ਉਹ ਇੱਥੇ ਹੁਣ ਵੇਖ ਲਓ ਵੀ ਰੋਜ਼ ਮੁੰਡੇ ਲਾਉਂਦੇ ਆ ਤੇ ਮੇਰੇ ਹਿਸਾਬ ਨਾਲ ਕਿਲੋ ਗਿਰੀਆਂ ਰੋਜ਼ ਪੈ ਜਾਂਦੀਆਂ। ਤੇ ਕਿਲੋ ਗਿਰੀਆਂ ਆਹ ਤਿੰਨ ਚਾਰ ਪੈਕਟ ਤੇ ਪੈ ਜਾਂਦੇ ਆ, ਅੱਧਾ ਕਿਲੋ, ਮੇਰੇ ਅੱਧਾ ਕਿਲੋ ਬਣ ਜਾਂਦੀਆਂ ਦੋ ਪੈਕਟਾਂ 'ਚ। ਤੇ ਕਿਲੋ ਗਿਰੀਆਂ ਰੋਜ਼ ਦੀਆਂ ਲੱਗ ਜਾਂਦੀਆਂ। ਤੇ ਉਦਾਂ ਨਾ ਜਿਹੜੀ ਇਹ ਉਮਰ ਹੁੰਦੀ ਹੈ ਨਾ, ਜਦੋਂ ਕੱਚੀ ਉਮਰ ਹੁੰਦੀ ਹੈ, ਜਦੋਂ ਅਸੀਂ ਵੀ ਉੱਠੇ ਆ, ਇਹ ਜਿਹੜੀ ਉਮਰ ਹੈ, ਇਹ ਉਮਰ 'ਚ ਕੱਲਾ ਰਗੜਾ ਹੀ ਮਿਲ ਜੇ ਨਾ, ਬੜੀ ਤਗੜੀ ਚੀਜ਼ ਹੈ। ਜਦੋਂ ਆਪਾਂ ਮਿਹਨਤ ਲਾ ਕੇ ਰਗੜਾ ਪੀ ਲੈਣਾ ਨਾ, ਬੜੀ ਤਗੜੀ ਚੀਜ਼ ਹੈ ਵੀ ਆਂਦਰਾਂ ਸਾਰੀਆਂ ਠੰਡੀਆਂ ਹੋ ਜਾਂਦੀਆਂ। ਉਸ ਤੋਂ ਬਾਅਦ 'ਚ ਜਿਹੜੀ ਲਗੜਾ, ਲਗੜਾ, ਹਾਂ, ਪਿਆਰ। ਜਿਹੜੇ ਮੁੰਡੇ ਰੋਜ਼ ਆਉਂਦੇ ਆ ਇੱਥੇ, ਰਗੜਾ ਪੀ ਕੇ ਹੀ ਜਾਂਦੇ। ਆਪਾਂ ਮੈਂ ਜਿੰਨੀ ਜੋਗਾ ਹੈਗਾ ਵੀ ਮੈਂ ਨਹੀਂ ਕਿ ਮੈਂ ਜਿੰਨੇ ਭੈਣ ਭਰਾ ਹੈਗੇ ਆਪਣੀ ਸਪੋਰਟ ਕਰਦੇ, ਉਹ ਗਿਰੀਆਂ ਲਿਆ ਦਿੰਦੇ ਆ ਵੀ ਬਾਬੇ ਬਿਧੀ ਚੰਦ ਦੀ ਕਿਰਪਾ ਦੇ ਨਾਲ ਮੁੱਕਦਾ ਨਹੀਂ ਕੁਝ। ਜਦੋਂ ਮੁੱਕਣ ਲੱਗਾ ਫੇਰ ਤੁਹਾਡੇ ਵਰਗੇ ਭੈਣ ਭਰਾ ਨੇ ਕਿਸੇ ਨੇ ਲਿਆ ਦੇਣੀ। ਉਹ ਕਿਉਂਕਿ ਇੱਥੇ ਜਿੰਨੇ ਲਿਆਂਦੀਆਂ ਫੇਰ ਇੱਥੇ ਚੱਲ ਸੋ ਚੱਲ ਹੀ ਜਾਣਾ। ਕੋਈ ਵੀ ਚੀਜ਼ ਹੁੰਦੀ ਆ, ਕਰਮਾਂ ਵਾਲੀ ਚੀਜ਼ ਹੁੰਦੀ ਆ ਕਿ ਇੱਥੇ ਇੰਨੇ ਭੈਣ ਭਰਾਵਾਂ ਦੇ ਪੈਰ ਪੈਂਦੇ ਆ ਜਾਂ ਸੰਗਤ। ਹੁਣ ਥੋੜ੍ਹਾ ਜਿਹਾ ਥਾਂ, ਥੋੜ੍ਹਾ ਜਿਹਾ ਆਪਾਂ ਫੇਰ ਪਰਾਂ ਛੱਡਤਾ, ਹੋਰ ਥਾਂ ਛੱਡਤਾ। ਉਹ ਪਰਲੇ ਬੰਨੇ ਆ, ਪਿਛਲੇ ਬੰਨੇ ਵੱਟ ਪਾ ਕੇ ਨਾ ਪਿੱਛੇ, ਉਹ ਹੁਣ ਮੋਟਰਸਾਈਕਲ ਸਾਰੇ ਉੱਧਰ ਲਾਇਆ ਕਰਨਗੇ। ਅੱਗੇ ਨਾ ਮੋਟਰਸਾਈਕਲ ਸਾਰੇ ਰਾਹ 'ਚ ਲਾ ਦਿੰਦੇ ਆ, ਉਹ ਮੈਂ ਹੁਣ ਪਾਰਕ ਬਣਾ ਤੀ ਪਰਲੇ ਬੰਨੇ, ਮਗਰੋਂ ਦੀ ਕੋਠਿਆਂ ਤੇ ਕੱਢ ਕੇ ਉੱਧਰ ਲਾਇਆ ਕਰਨਗੇ ਮੋਟਰਸਾਈਕਲ ਐ ਪੂਰਾ। ਤੇ ਆਉਣ ਵਾਲੇ ਟਾਈਮ ਦੇ ਵਿੱਚ ਬਾਬਾ ਮਿਹਰ ਕਰੇ, ਆਪਾਂ ਸਾਰੀ ਗਰਾਊਂਡ ਦੇ ਆਲੇ ਦੁਆਲੇ ਜਾਲੀ ਲਾ ਦੇਣੀ। ਜਿਹੜੀ ਸਾਰੀ ਗਰਾਊਂਡ ਹੈ ਨਾ, ਸਾਰੀ ਗਰਾਊਂਡ ਦੇ ਆਲੇ ਦੁਆਲੇ ਜਾਲੀ ਲਾ ਦੇਣੀ ਹੈ। ਉਹ ਵੀ ਕਰਾਂਗੇ ਬੇਨਤੀ ਵੀ ਕੋਈ ਨਾ ਕੋਈ ਭੈਣ ਭਰਾ, ਮੇਰੇ ਹਿਸਾਬ ਨਾਲ 1.5 ਕੁ ਲੱਖ ਰੁਪਏ ਦਾ ਖਰਚਾ ਆਊ, ਇੰਨਾ ਕੁ ਆਊਗਾ ਸਾਰੀ ਜਾਲੀ ਲਾਉਣ ਤੇ, ਇੰਨਾ ਕੁ ਆਜੂ ਨਾ? ਵੀ ਸਾਰੀ ਪੂਰਾ ਸਟੇਡੀਅਮ ਹੀ ਬਣ ਜੇ, ਗਰਾਊਂਡ ਪ੍ਰੋਪਰ ਬਣ ਜੇ, ਕਿਉਂਕਿ ਗਰਾਊਂਡ ਜਿਹੜੀ ਹੁੰਦੀ ਨਾ ਬੜੀ ਪਵਿੱਤਰ ਹੁੰਦੀ ਆ, ਇਹਦੇ 'ਚ ਕੁੱਤਾ ਬਿੱਲੀ ਨਾ ਆਵੇ, ਪਿਸ਼ਾਬ ਨਾ ਕਰੇ ਕੁੱਤਾ ਆ ਕੇ, ਹੱਗੇ ਨਾ, ਜਾਂ ਉਹ ਜ਼ਿੰਮੇਵਾਰੀ ਆ ਵੀ ਇਹਦੇ ਵਿੱਚ ਜਿੰਨੀ ਸਾਫ਼ ਸੁਥਰੀ ਹੋਵੇ ਓਨਾ ਵਧੀਆ। ਹਾਂ, ਹੁਣ ਮੈਂ ਬਾਬਾ ਮਿਹਰ ਕਰੇ ਇਹ ਕਰਨਾ ਕੰਮ ਕਿ ਇਹਨੂੰ ਵਲੀ ਜਾਵੇ ਸਾਰੀ, ਜਾਲੀ ਲੱਗ ਜੇ। ਆਉਣ ਵਾਲੇ ਟਾਈਮ ਦੇ ਵਿੱਚ ਚਲੋ ਮਹਾਰਾਜ ਨੇ ਕਿਰਪਾ ਕੀਤੀ ਤੇ ਲੱਗ ਜੂਗੀ ਹੌਲੀ ਹੌਲੀ, ਹੌਲੀ ਹੌਲੀ, ਚਲੋ ਤੁਹਾਨੂੰ ਪਤਾ ਵੀ ਲੱਗ ਜੂਗੀ।
ਅੱਛਾ, ਗਿਰੀਆਂ ਦੀ ਜ਼ਿਆਦਾ ਲੋੜ ਰਹਿੰਦੀ ਆ?
ਇਹ ਗਿਰੀਆਂ, ਉਹ ਗਿਰੀਆਂ ਦੀ ਜ਼ਿਆਦਾ ਹੁੰਦੀ।
ਉਹ ਜਿਹੜੀਆਂ ਮਸ਼ੀਨਾਂ ਮਸ਼ੂਨਾਂ ਚ ਲਾਉਂਦੇ ਨਾ ਅੱਜ ਕੱਲ੍ਹ, ਉਹ ਮਸ਼ੀਨਾਂ ਜਿਹੀਆਂ ਹੋਈਆਂ ਜਿਹੜੀ, ਪਰ ਆਹ ਚੀਜ਼ ਹੈ ਨਾ, ਕਿਉਂਕਿ ਇੱਕ ਲਾਲ ਪੱਥਰ ਦਾ ਕੰਬੀਨੇਸ਼ਨ ਹੁੰਦਾ, ਇੱਕ ਨਿੰਮ ਦੇ ਘੋਟਣੇ ਦਾ ਕੰਬੀਨੇਸ਼ਨ ਹੁੰਦਾ। ਨਿੰਮ ਦਾ ਘੋਟਣਾ ਨਾ ਜਿਹੜੇ ਵੀ ਘਸ ਕੇ ਆਪਣੇ ਅੰਦਰ ਜਾਂਦਾ, ਅੰਦਰ ਜਾਂਦਾ ਹੈ। ਹਾਂ, ਨਿੰਮ ਦਾ ਹੈ। ਤੇ ਜਿਹੜਾ ਉਹ ਲਾਲ ਪੱਥਰ ਹੁੰਦਾ ਵਾ, ਲਾਲ ਪੱਥਰ ਵੀ ਘਸਦਾ ਤੇ ਉਹ ਵੀ ਵਧੀਆ ਚੀਜ਼ ਹੁੰਦੀ, ਉਹ ਵੀ ਆਪਣੇ ਅੰਦਰ ਜਾਂਦਾ।
ਅੱਛਾ, ਇਹ ਜਿੱਦਾਂ ਮਿਕਸਰ 'ਚ ਉਹ ਬੇਕਾਰ।
ਨਹੀਂ, ਨਹੀਂ, ਉਹ ਨਹੀਂ ਨਾ, ਉਹ ਨਹੀਂ। ਇੱਕ ਇਹ ਨਾ ਸਟੋਰ ਹੁੰਦਾ, ਜਿਹਨੂੰ ਆਪਾਂ ਔਨ the support ਮੰਨ ਕੇ ਚੱਲੋ, ਇਦਾਂ ਲੱਗਣ ਦਿਆ, ਜਦੋਂ ਇਹਦਾ ਛਾਣਾ ਲੱਗ ਗਿਆ, 15-20 ਮਿੰਟਾਂ ਦੇ ਵਿੱਚ ਵਿੱਚ ਪੀਣਾ, ਉਸ ਤੋਂ ਬਾਅਦ ਚ ਇਹ ਵਾਈ ਹੋ ਜਾਣਾ।
ਮੈਂ ਤੁਹਾਡੀ ਵੀਡੀਓ ਦੇਖ ਕੇ ਪਹਿਲਾਂ ਇਹ ਵੀ ਰੱਖ ਲੈਂਦਾ ਸੀ।
ਨਹੀਂ, ਨਹੀਂ।
ਫਿਰ ਵੀਡੀਓ ਦੇਖ ਕੇ ਫਿਰ ਇੱਕ ਟਾਈਮ
ਨਹੀਂ, ਵਾਈ ਹੋ ਜਾਂਦਾ, ਇਹ ਰਗੜਾ ਰਹਿਣਾ ਨਹੀਂ, ਵਾਈ ਹੋ ਜਾਣਾ। ਹਾਂ, ਕੋਈ ਕਹਿੰਦੇ ਵੀ ਖੰਡ ਨਾ ਪਾਈਏ, ਵਾਈ ਨਹੀਂ ਹੁੰਦਾ। ਇਹ ਭਾਵੇਂ ਖੰਡ ਪਾਓ ਨਾ ਪਾਓ, ਇਹ ਵਾਈ ਹੋਣਾ ਹੀ ਹੋਣਾ। ਹਾਂ।
ਤੇ ਵੀਡੀਓ ਦੇਖ ਕੇ ਫਿਰ ਅਸੀਂ ਬੰਦ ਕਰਤਾ ਸੀ, ਫਿਰ ਇੱਕ ਟਾਈਮ ਪੀਂਦਾ।
ਨਹੀਂ, ਫਿਰ ਰਗੜਾ ਤੇ ਫਿਰ ਮਿਲਣ ਲੱਗ ਪਏ ਮੁੱਲ। ਰਗੜਾ ਲੱਗ ਗਿਆ ਤੇ ਲੇਬਲ ਲਾ ਦੇਣ ਵੀ ਇੰਨਾ ਚਿਰ ਇਹ ਰਹਿੰਦਾ ਨਾ, ਇਹ ਨਹੀਂ ਰਹਿਣਾ। ਇਹ ਤੇ ਔਨ the support ਬਸ ਓਨਾ ਚਿਰ ਹੀ ਆ। ਇਹ ਅਸਲ 'ਚ ਨਾ ਤੁਹਾਨੂੰ ਇਦਾਂ ਨਹੀਂ ਪਤਾ ਲੱਗਣਾ ਕਿ ਕਈ ਪੀਂਦੇ ਵੀ ਰਹਿੰਦੇ ਆ। ਜਦੋਂ ਆਪਾਂ ਸਿਆਣੇ ਹੁੰਦੇ ਨਾ, ਮੈਚੁਰ ਹੁੰਦੇ ਆ, ਉਹ ਗਲਤੀਆਂ ਕਰ ਕਰਕੇ ਬੰਦਾ ਸਿੱਖਦਾ। ਮੈਂ ਕਿਤੇ ਇਦਾਂ ਥੋੜ੍ਹੀ ਸਿੱਖ ਗਿਆ ਕਿ ਸਾਨੂੰ ਵੀ ਇਦਾਂ ਜੇ ਗਲਤੀਆਂ ਕੀਤੀਆਂ ਤੇ ਫਿਰ ਸਿੱਖੇ ਆ। ਮੈਂ ਵੀ ਇਦਾਂ ਘਰੋਂ ਲਾ ਕੇ ਰਗੜਾ ਤੇ ਲੈ ਜਾਣਾ ਮੈਚ ਤੇ, ਉੱਥੇ ਜਾ ਕੇ ਜ਼ੋਰ ਲੱਗਣਾ, ਖੰਡ ਪਾ ਕੇ ਘੋਲ ਕੇ ਤੇ ਪੀ ਲੈਣਾ। ਉਹ 20-25 ਦਿਨ, ਮਹੀਨਾ ਪੈਂਦਾ ਪੀਂਦੇ ਰਹੇ ਤੇ ਪਤਾ ਨਾ ਲੱਗਣਾ ਤੇ ਜੋੜਾਂ ਚੋਂ ਪੀੜਾਂ ਨਿਕਲਣੀਆਂ ਸਰੀਰ ਚੋਂ, ਕੱਚੀਆਂ ਜਿਹੀਆਂ ਪੀੜਾਂ ਤੇ ਹੋਰ ਕਿੱਦਾਂ। ਤੇ ਬਾਅਦ ਚ ਮੈਂ ਯਾਰ ਕਹਿਣਾ ਵੀ ਮਿਹਨਤ ਵੀ ਇੰਨੀ ਲਾਈ ਦੀ, ਖੁਰਾਕ ਵੀ ਇੰਨੀ ਖਾਈ ਦੀ ਤੇ ਪਤਾ ਨਹੀਂ ਲੱਗਦਾ ਵੀ ਪੀੜਾਂ ਕਿਹੜੀ ਗੱਲੋਂ ਆ, ਜੋੜ ਕੱਚੇ ਜੇ, ਵਾਈ ਜਿਹਾ ਸਰੀਰ ਹੋ ਗਿਆ, ਵੀ ਹੋਣ ਕਾਹਦੇ ਨਾਲ ਡਿਆ, ਇਹ ਤਾਂ ਪਤਾ ਨਹੀਂ ਲੱਗਦਾ। ਉਹ ਬਾਅਦ ਚ ਮੁੜ ਕੇ ਕਿਸੇ ਬੰਦੇ ਨੇ ਵੀ ਉਹਨੇ ਮੈਨੂੰ ਸਾਰੀ ਡਾਈਟ ਪਲਾਨ ਪੁੱਛਿਆ ਵੀ ਡਾਈਟ ਦੱਸ ਆਪਦੀ ਕੀ ਖਾਨਾ। ਜਦੋਂ ਵੀ ਆਪਾਂ ਕਿਸੇ ਦੇ ਵਿੱਚੋਂ ਲੱਭਦੇ ਆ ਨਾ ਕੁਝ, ਹੁਣ ਮੰਨ ਕੇ ਚੱਲੋ ਬੱਚਾ ਵਾ ਕੋਈ, ਉਹਦੇ ਵਿੱਚੋਂ ਆਪਾਂ ਕੋਈ ਕਮੀ ਪੇਸ਼ੀ ਲੱਭਣੀ ਆ, ਮੈਨੂੰ ਇਦਾਂ ਹੁੰਦਾ, ਫਿਰ ਉਹਦੇ ਚੋਂ ਆਪਾਂ ਨੂੰ ਡਾਈਟ ਪਲਾਨ ਦੱਸਣਾ ਪੈਂਦਾ ਵੀ ਤੂੰ ਖਾਂਦਾ ਕੀ ਆ ਸਵੇਰ ਤੋਂ ਸ਼ਾਮਾਂ ਤੱਕ, ਉਹ ਚੀਜ਼ ਦੱਸ। ਫਿਰ ਮੈਂ ਉਹਨੂੰ ਸ਼ਾਮਾਂ ਤੋਂ ਸਵੇਰ ਤੱਕ ਦੱਸੀ ਵੀ ਆਹ ਮੈਂ ਰਗੜਾ ਇਦਾਂ, ਕਹਿੰਦਾ ਲੈ ਗੁਰੂਆ ਰਗੜਾ ਤੇ ਉਹ ਵਾਈ ਹੈ, ਜਿਹੜਾ ਤੂੰ ਰਗੜਾ ਨਾਲ ਲੈ ਜਾਣਾ ਪੀਣਾ, ਉਹਨੇ ਤੈਨੂੰ ਵਾਈ ਕਰਨਾ।